ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਪਣੇ ਕੋਲੇ ਆਇਆ ਫੌਜੀ ਮੁੰਡਾ, ਜੱਟਾਂ ਦਾ ਮੁੰਡਾ ਜੀ। ਚਾਰ ਕਿੱਲੇ ਪੈਲੀ ਹੈ, ਸਤਾਈ ਕੁ ਸਾਲ ਏਜ ਹੈ, ਪੰਜ ਸਾਲ ਹੋ ਗਏ ਭਰਤੀ ਹੋਏ ਨੂੰ। ਤੇ ਜੇ ਕੋਈ ਜੱਟਾਂ ਦੀ ਕੁੜੀ ਫੌਜੀ ਦੀ ਚਾਹਨਾ ਰੱਖਦੀ ਹੈ ਜੀ, ਤੇ ਉਹ ਮੇਰੇ ਨਾਲ ਸੰਪਰਕ ਜ਼ਰੂਰ ਕਰੇ ਜੀ। ਤੇ ਉਹ ਤੁਸੀਂ ਨਾ ਕਮੈਂਟਾਂ ਦੇ ਵਿੱਚ ਹੀ ਲਿਖ ਦਿਆ ਕਰੋ, ਫੋਨ ਤੇ ਦੱਬ ਨਾ ਦਿਆ ਕਰੋ। ਨੰਬਰ ਤਾਂ ਮੈਂ ਵੈਸੇ ਦੇ ਦਿੰਦੀ ਹਾਂ, ਜਾਂ ਫੋਟੋ ਤੇ ਡਾਟਾ ਸੈਂਡ ਕਰ ਦਿਆ ਕਰੋ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਫੋਟੋ ਤੇ ਡਾਟਾ ਸੈਂਡ ਕਰਿਆ ਕਰੋ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਮੈਂ ਵਿਆਹ ਮਕਲਾਵਾ ਦੇਖ ਕੇ ਆ ਗਈ ਦੁਕਾਨ ਦੇ ਉੱਤੇ। ਘਰ ਵਾਲਾ ਕਹਿੰਦਾ ਚੱਲ ਇਕੱਠੇ ਹੀ ਘਰ ਨੂੰ ਚੱਲਾਂਗੇ। ਤੇ ਆਪਣੀ ਬੇਨਤੀ ਇਹ ਹੈ ਜੀ, ਆਪਣੇ ਕੋਲੇ ਧਾਨਕਿਆਂ ਦੀ ਗੁੱਡੀ ਆਈ ਹੈ। ਗੁੱਡੀ ਦੀ ਉਮਰ ਹੈਗੀ ਹੈ ਵੀਹ ਕੁ ਸਾਲ ਤੇ ਆਪਾਂ ਨੂੰ ਮੁੰਡਾ ਵੀ ਧਾਨਕਿਆਂ ਦਾ ਹੀ ਚਾਹੀਦਾ ਜੀ। ਕਾਸਟ ਦਾ ਮੈਨੂੰ ਵੀ ਨਹੀਂ ਪਤਾ ਹੈਗਾ, ਆਪਣੇ ਕੋਲੇ ਡਾਟਾ ਆਇਆ ਪਿਆ। ਤੇ ਜੇ ਕੋਈ ਧਾਨਕਿਆਂ ਦਾ ਮੁੰਡਾ ਮੇਰੀ ਵੀਡੀਓ ਦੇਖਦਾ ਤਾਂ ਪਲੀਜ਼ ਮੈਨੂੰ ਮੈਸੇਜ ਦੇ ਵਿੱਚ ਹੀ ਦੱਸ ਦਵੇ ਆਪਦੀ ਕਾਸਟ, ਠੀਕ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਗੁੱਡੀ ਆਈ ਹੈ ਜੀ। ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੀ ਹੈ ਗੁੱਡੀ ਤੇ ਗੁੱਡੀ ਥੋੜੀ ਜਿਹੀ ਭਾਰੀ ਹੈ। ਦੋ ਹਜ਼ਾਰ ਇੱਕ ਦੀ ਬੋਰਨ ਹੈ ਕੁੜੀ ਤੇ ਆਪਾਂ ਨੂੰ ਮੁੰਡਾ ਵੀ ਬਸ ਪੰਜ ਚਾਰ ਸਾਲ ਵੀ ਪੰਜ ਕੁ ਸਾਲ ਵੱਡਾ ਚੱਲ ਜੂਗਾ ਜੀ। ਤੇ ਮੁੰਡੇ ਕੋਲੇ ਤੀਹ ਕਿੱਲੇ ਜ਼ਮੀਨ ਹੋਵੇ ਤੇ ਡਬਲ ਪੈਸੇ ਲਵਾ ਦਾਂਗੇ ਜੀ, ਪੰਜਾਹ ਸੱਠ ਲੱਖ ਰੁਪਈਆ ਬੀਬੀ ਤੇ ਲਾ ਦੇਣਗੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਮੈਸੇਜ ਜ਼ਰੂਰ ਕਰੋ। ਹਾਂਜੀ, ਸਤਿ ਸ੍ਰੀ ਅਕਾਲ। ਬੀਬੀਆਂ ਹਿੱਲ ਗਈਆਂ ਤੇ ਆਪਣੇ ਕੋਲੇ ਇੱਕ ਡਾਟਾ ਆਇਆ ਜੀ। ਇੱਕ ਇੱਕ ਸਾਲ ਘੱਟ ਪੰਜਾਹ ਸਾਲ ਦੀ ਬੀਬੀ ਹੈ, ਕੈਨੇਡਾ ਦੀ ਪੀਆਰ ਹੈ ਜੀ, ਸਿਟੀਜ਼ਨ ਹੀ ਹੈ। ਜੇ ਕੋਈ ਮੇਰੇ ਵੀਰ 'ਚ ਹਿੰਮਤ ਹੈਗੀ ਹੈ ਵਿਆਹ ਕਰਾਉਣ ਦੀ ਤਾਂ ਜ਼ਰੂਰ ਦੱਸਿਓ ਜੀ। ਫੋਟੋ ਮੈਂ ਨਹੀਂ ਲਾ ਸਕਦੀ, ਡਾਟਾ ਮੇਰੇ ਕੋਲੇ ਆਇਆ ਪਿਆ। ਮੈਸੇਜਾਂ ਦੇ ਵਿੱਚ ਮੈਨੂੰ ਕਮੈਂਟਾਂ ਦੇ ਵਿੱਚ ਦੱਸੋ ਜੇ ਕਿਸੇ ਨੂੰ ਚਾਹੀਦੀ ਹੈ ਤੇ ਪੱਕਾ ਵਿਆਹ ਕਰਵਾਉਣਾ ਉਹਨੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਆਪਣੇ ਕੋਲੇ ਹੋਰ ਵੀਰ ਆਇਆ ਤੇ ਆਪਣੇ ਕੋਲੇ ਉਹ ਵੀ ਕੈਨੇਡਾ ਦਾ ਪੀਆਰ ਹੈ ਜੀ। ਉਹਨੂੰ ਕੁੜੀ ਚਾਹੀਦੀ ਹੈ, ਬੀਏ ਕਰੀ ਹੋਵੇ ਭੈਣ ਦੀ, ਕੋਈ ਵੀ ਕੁੜੀ ਆ ਬੀਏ ਕਰੀ ਹੋਵੇ, ਛੱਬੀ ਕੁ ਸਾਲ ਏਜ ਹੈ ਵੀਰ ਦੀ, ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦਾ ਜੀ। ਤੇ ਡੇਢ ਕੁ ਕਿੱਲਾ ਜ਼ਮੀਨ ਹੈ ਵੀਰ ਕੋਲੇ, ਦੋ ਭਾਈਆਂ ਕੋਲੇ ਡੇਢ ਕਿੱਲਾ ਜੀ। ਇੱਕ ਦਾ ਇੱਥੇ ਕੰਮ ਵਧੀਆ ਤੇ ਇੱਕ ਆਪਦਾ ਕੈਨੇਡਾ ਦੇ ਵਿੱਚ ਪੀਆਰ ਹੈ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ। ਹਾਂਜੀ, ਸਤਿ ਸ੍ਰੀ ਅਕਾਲ। ਅੱਜ ਮੇਰੀਆਂ ਜਿਹੜੀਆਂ ਐਨ ਆਰ ਆਈ ਭੈਣਾਂ ਨੇ, ਇੱਥੇ ਦੇਸੀ ਭੈਣਾਂ ਬਾਹਰ ਜਾਣ ਨੂੰ ਫਿਰਦੀਆਂ ਨੇ, ਉਹਨਾਂ ਨੂੰ ਮੇਰੀ ਇੱਕ ਪੈਰੀ ਹੱਥ ਲਾ ਕੇ ਬੇਨਤੀ ਹੈ ਜੀ। ਮੇਰੇ ਕੋਲੇ ਸੱਤ ਅੱਠ ਕਿੱਲਿਆਂ ਵਾਲੇ, ਦਸ ਕਿੱਲਿਆਂ ਵਾਲੇ, ਦੋ ਢਾਈ ਕਿੱਲਿਆਂ ਵਾਲੇ, ਪੰਜ ਕਿੱਲਿਆਂ ਵਾਲੇ ਮੁੰਡੇ ਭਾਈ ਰੁਲਦੇ ਨੇ ਤੇ ਮੇਰੀ ਸੋਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਦੇਖੋ ਬਾਹਰ ਦਾ ਖਹਿੜਾ ਛੱਡ ਕੇ ਥੋੜਾ ਜਿਹਾ ਪੰਜਾਬ ਕੰਨੀ ਨੂੰ ਦੇਖੋ, ਜਨਸੰਖਿਆ ਘਟ ਰਹੀ ਹੈ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀਆਂ ਭੈਣਾਂ ਨੂੰ, ਪੈਰੀ ਪੈ ਕੇ ਹੀ ਬੇਨਤੀ ਕਰ ਦਿੰਦੀ ਹਾਂ ਮੈਂ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਪਣੇ ਕੋਲੇ ਜੀ ਮਜ਼੍ਹਬੀ ਸਿੰਘਾਂ ਦੀ ਕੁੜੀ ਆਈ ਹੈ। ਬਾਈ ਕੁ ਸਾਲ ਏਜ ਹੈ ਭੈਣ ਦੀ, ਹੈ ਨਾ, ਬਾਰਾਂ ਪੜ੍ਹੀ ਹੋਈ ਹੈ ਤੇ ਬੁਟੀਕ ਦਾ ਕਰਿਆ ਹੋਇਆ ਭੈਣ ਦਾ। ਤੇ ਜੇ ਕੋਈ ਘਰੇਲੂ ਮਜ਼੍ਹਬੀ ਸਿੰਘਾਂ ਦਾ ਵਧੀਆ ਮੁੰਡਾ ਹੋਵੇ ਤਾਂ ਆਪਣੇ ਨਾਲ ਸੰਪਰਕ ਜ਼ਰੂਰ ਕਰੋ ਜੀ। ਬਾਈ ਜਾਂ ਤੇਈ ਸਾਲ ਦੀ ਹੈ ਭੈਣ ਤੇ ਉਮਰ ਮੈਨੂੰ ਕਲੀਅਰ ਨਹੀਂ ਪਤਾ ਹੈਗਾ, ਬਸ ਬਾਈ ਤੇਈ ਸਾਲ ਦੀ ਗਾਹਾਂ ਤੋਂ ਦੱਸਿਆ, ਡਾਟਾ ਉਹਦਾ ਹਜੇ ਆਉਣਾ ਹੈ। ਤੇ ਉਹਨਾਂ ਨੇ ਕਿਹਾ ਵੀ ਬੋਲ ਕੇ ਪਾਓ ਤੇ ਤਾਂ ਕਰਕੇ ਆਪਾਂ ਬੋਲ ਕੇ ਪਾਉਂਦੇ ਆ ਜੀ। ਮੁੰਡਾ ਬਸ ਵਧੀਆ ਕੰਮਕਾਰ ਕਰਦਾ ਹੋਵੇ, ਭੈਣ ਨੂੰ ਵਧੀਆ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਅੱਜ ਆਈ ਹੈ ਕੈਨੇਡਾ ਦੀ ਪੀਆਰ ਗੁੱਡੀ ਤੇ ਗੁੱਡੀ ਹੈਗੀ ਹੈ ਸੰਗਰੂਰ ਏਰੀਏ ਤੋਂ। ਤੇ ਮੁੰਡਾ ਆਪਾਂ ਨੂੰ ਚਾਹੇ ਕੈਨੇਡਾ ਦਾ ਪੀਆਰ ਹੋਵੇ ਜੀ, ਚਾਹੇ ਮੁੰਡਾ ਇੱਥੇ ਹੀ ਹੋਵੇ, ਦਸ ਪੰਦਰਾਂ ਕਿੱਲਿਆਂ 'ਚ ਹੋਵੇ, ਦਸ 'ਚ ਹੋਵੇ, ਦਸ ਤੋਂ ਥੱਲੇ ਮੁੰਡਾ ਨਾ ਹੋਵੇ ਜੀ। ਤੇ ਜੱਟਾਂ ਦਾ ਮੁੰਡਾ ਚਾਹੀਦਾ। ਭੈਣ ਦੀ ਉਮਰ ਹੈਗੀ ਹੈ ਸਤਾਈ ਸਤਾਈ ਛੱਬੀ ਸਤਾਈ ਸਾਲ ਦੀ ਉਮਰ ਹੈ ਭੈਣ ਦੀ ਤੇ ਮੁੰਡਾ ਤੀਹ ਸਾਲ ਤੋਂ ਜ਼ਿਆਦਾ ਨਹੀਂ ਚਾਹੀਦਾ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਪਣੇ ਕੋਲੇ ਆਈ ਹੈ ਗੁੱਡੀ ਤੇ ਗੁੱਡੀ ਹੈਗੀ ਸੁਨਿਆਰਾਂ ਦੀ ਜੀ। ਸੁਨਿਆਰਾਂ 'ਚ ਹੀ ਉਹਨਾਂ ਨੇ ਵਿਆਹ ਕਰਨਾ ਹੈ ਤੇ ਵਧੀਆ ਘਰੋਂ ਆ ਗੁੱਡੀ। ਤੇ ਪਲੀਜ਼ ਮੈਨੂੰ ਮੈਸੇਜ ਜਾਂ ਫੋਨ ਕਰੋ, ਨਹੀਂ ਫੋਨ ਨਹੀਂ ਕਰਨਾ, ਦੁਬਾਰਾ ਕਹਿੰਦੀ ਹਾਂ ਫੋਨ ਨਹੀਂ ਕਰਨਾ, ਮੈਸੇਜ ਕਰੋ ਜੀ ਮੈਨੂੰ। ਸੁਨਿਆਰਿਆਂ ਦੀ ਗੁੱਡੀ ਹੈ, ਪੱਚੀ ਕੁ ਸਾਲ ਏਜ ਹੈ ਭੈਣ ਦੀ, ਵਧੀਆ ਪੜ੍ਹੀ ਲਿਖੀ ਹੈ ਭੈਣ ਤੇ ਸੋਹਣਾ ਜਿਹਾ ਮੁੰਡਾ ਚਾਹੀਦਾ ਆਪਾਂ ਨੂੰ ਵੀਹ ਪੱਚੀ ਕਿੱਲਿਆਂ 'ਚ ਜਾਂ ਫਿਰ ਪ੍ਰਾਪਰਟੀ ਹੋਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਬਹੁਤ ਭੈਣਾਂ ਦੇ ਮੈਨੂੰ ਫੋਨ ਆਉਂਦੇ ਨੇ ਤੇ ਬਹੁਤ ਉਹਨਾਂ ਦੀਆਂ ਮਾਵਾਂ ਦੇ ਫੋਨ ਆਉਂਦੇ ਨੇ ਵੀ ਕੁੜੀ ਨੂੰ ਕੈਨੇਡਾ ਦਾ ਪੀਆਰ ਮੁੰਡਾ ਹੋਵੇ ਜੀ, ਉਹਨਾਂ ਨੇ ਇੱਧਰ ਨਹੀਂ ਰਹਿਣਾ ਹੈ, ਵਾ ਬਹੁਤ ਕੁਛ ਕਹਿੰਦੇ ਨੇ। ਤੇ ਮੇਰੀ ਇਹ ਹੱਥ ਬੰਨ੍ਹ ਕੇ ਬੇਨਤੀ ਹੈ, ਹੁਣ ਜਿਨ੍ਹਾਂ ਤੋਂ ਰੁਪਈਏ ਨਹੀਂ ਲੱਗਦੇ ਭਾਈ, ਹੁਣ ਜਿਹੜੇ ਬਾਹਰਲੇ ਮੁੰਡੇ ਨੇ ਉਹ ਮੰਗਦੇ ਨੇ ਰੁਪਈਏ, ਜਿਹੜੇ ਇੱਥੇ ਵਿਚਾਰੇ ਜੱਟਾਂ ਦੇ ਮੁੰਡੇ ਰੁਲਦੇ ਨੇ ਦੋ ਕਿੱਲਿਆਂ ਵਾਲਾ, ਢਾਈ ਕਿੱਲਿਆਂ ਵਾਲਾ, ਉਹਨਾਂ ਨੂੰ ਤੁਸੀਂ ਪੁੱਛਦੀਆਂ ਨਹੀਂ ਹੈਗੀਆਂ। ਜੇ ਗੱਲ ਮੇਰੀ ਬੁਰੀ ਜ਼ਰੂਰ ਲੱਗੂਗੀ ਸਾਰਿਆਂ ਨੂੰ, ਕੌੜੀ ਹੈ ਗੱਲ, ਗੱਲ ਬੁਰੀ ਲੱਗਣੀ ਚਾਹੀਦੀ ਹੈ ਵੀ ਮੈਂ ਖੁਦ ਇਸ ਗੱਲ ਨਾਲ ਐਗਰੀ ਹਾਂ। ਮੈਨੂੰ ਐਂ ਦੱਸੋ ਵੀ ਇੱਥੇ ਕੀ ਤੁਹਾਡੇ ਭੂੰਡ ਲੜਦਾ? ਇੱਥੇ ਇੰਨੇ ਹੋਟਲ ਬਣੇ ਹੋਏ ਨੇ, ਕੰਮ ਹੀ ਕਰਨਾ ਤੁਸੀਂ ਇੱਥੇ ਕਰ, ਭਾਂਡੇ ਮਾਂਜ ਲਓ ਹੋਟਲਾਂ 'ਚ ਜਾ ਕੇ, ਮੁੰਡੇ ਨਹੀਂ ਰੋਕਣਗੇ ਭਾਈ ਜੇ ਤੁਸੀਂ ਭਾਂਡੇ ਮਾਂਜਣੇ ਨੇ। ਇੱਥੇ ਤੁਹਾਨੂੰ ਘਰੇ ਬੈਠੀਆਂ ਨੂੰ ਵੀ ਭਾਂਡੇ ਮਾਂਜਦੀਆਂ ਨੂੰ ਸ਼ਰਮ ਆਉਂਦੀ ਹੈ, ਬਾਹਰਲੇ ਮੁਲਕ 'ਚ ਤੁਸੀਂ ਜਾ ਕੇ ਫਿਰ ਉੱਥੇ ਗੋਰਿਆਂ ਦੇ ਭਾਂਡੇ ਮਾਂਜਦੇ ਹੋ, ਉੱਥੇ ਉਹਨਾਂ ਦੀ ਟੱਟੀ ਢੋਣ ਥਈ ਜਾਂਦੀ ਹੋ। ਤੇ ਆਪਾਂ ਇਹ ਕਹਿੰਦੇ ਆ ਵੀ ਇੱਥੇ ਕੰਮ ਕਰੋ ਆਪਦੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਪੰਡਤਾਂ ਦਾ ਮੁੰਡਾ ਆਇਆ ਜੀ, ਸਾਰ ਸੂਤਰ ਪੰਡਤਾਂ ਦਾ ਮੁੰਡਾ, ਵਧੀਆ ਰਿਚ ਫੈਮਿਲੀ 'ਚੋਂ ਆ, ਮੁੰਡੇ ਦੇ ਆਪਦੇ ਹੋਟਲ ਨੇ ਵੱਡੇ ਵੱਡੇ। ਤੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਕੋਈ ਸਾਰ ਸੂਤਰਾਂ ਦੀ ਕੁੜੀ ਸੋਹਣੀ ਹੋਵੇ ਤੇ ਬੀਏ ਕਰੀ ਹੋਵੇ ਕੁੜੀ ਦੀ, ਸੋਹਣੀ ਸੁਨੱਖੀ ਹੋਵੇ ਤੇ ਜ਼ਿਆਦਾ ਪੜ੍ਹੀ ਹੋਵੇ। ਵੀਰ ਦੀ ਇੰਨੀ ਕੁ ਡਿਮਾਂਡ ਹੈ, ਕੋਈ ਮੰਗ ਡਿਮਾਂਡ ਨਹੀਂ ਹੈਗੀ। ਵਿਆਹ ਵਧੀਆ ਕਰਾਉਣਗੇ ਜੀ ਪੈਲਸ ਦੇ ਵਿੱਚ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਭੈਣ ਦਾ ਮੈਨੂੰ ਅੱਜ ਫੇਰ ਫੋਨ ਆਇਆ ਜੀ ਤੇ ਉਹਨਾਂ ਤੋਂ ਵੀ ਕਿਸੇ ਨੇ ਪੰਜ ਹਜ਼ਾਰ ਰੁਪਈਆ ਪਵਾ ਲਿਆ।
ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਏਕਣ ਦੇਖੇ ਬੁੱਝੇ ਕਿਸੇ ਨੂੰ ਪੈਸੇ ਨਾ ਪਾਓ। ਤੇ ਮੇਰੀ ਕੋਈ ਹੋਰ I D ਨਹੀਂ, ਮੇਰੀ ਇਹੀ ਰੁਪਿੰਦਰ ਕੌਰ ਸਮਰਾਈ I D ਹੈ। ਤੇ ਮੈਂ ਇੱਕ ਨੰਬਰ ਹੋਰ ਜੀ, ਮੈਂ ਕਿਸੇ ਦੀ ਫੋਟੋ ਲਾ ਕੇ ਨਹੀਂ ਪਾਉਂਦੀ ਵੀਡੀਓ, ਮੈਂ ਕਿਸੇ ਦੀ ਫੋਟੋ ਨਹੀਂ ਪਾਉਂਦੀ। ਜੇ ਕੋਈ ਫੋਟੋ ਲਾ ਕੇ ਵੀਡੀਓ ਪਾਊ ਤਾਂ ਉਹ ਫੇਕ।